ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਦੁਲੈਂਕੜ ਦੀ ਮਾਤਰਾ ਵਾਲੇ ਸ਼ਬਦ। ਕਿਉਂ ਨਾ ਸੋਚਿਆ ਵੀ ਅੱਜ ਆਪਾਂ ਵੀਡੀਓ ਸ਼ੇਅਰ ਕਰ ਲਈਏ ਬੱਚਿਆਂ ਨਾਲ ਦੁਲੈਂਕੜ ਦੀ ਮਾਤਰਾ, ਦੁਲੈਂਕੜ ਔਰ ਔਂਕੜ ਦੀ ਮਾਤਰਾ। ਔਂਕੜ ਹੁੰਦੀ ਹੈ ਛੋਟੇ ਊ ਦੀ ਮਾਤਰਾ, ਦੁਲੈਂਕੜ ਹੁੰਦੀ ਹੈ ਬੜੇ ਊ ਦੀ ਮਾਤਰਾ। ਲੌਂਗ ਸਾਊਂਡ ਚ ਆਪਾਂ ਲੈ ਕੇ ਜਾਂਦੇ ਹਾਂ ਦੁਲੈਂਕੜ ਦੀ ਮਾਤਰਾ ਨੂੰ। ਤਾਂ ਚਲੋ ਆਓ ਆਜੋ ਆਪਾਂ ਦੁਲੈਂਕੜ ਦੀ ਮਾਤਰਾ ਕਰੀਏ। ਦੁਲੈਂਕੜ ਦੁ, ਦੁ, ਕੁ, ਸੁ, ਬੁ। ਪਹਿਲਾਂ ਆਪਾਂ ਸਿੰਗਲ ਵਰਡ ਦੇ ਨਾਲ ਹੀ ਮਾਤਰਾ ਲਾਵਾਂਗੇ, ਫਿਰ ਆਪਾਂ ਬੱਚਿਆਂ ਨੂੰ ਦੱਸਣਾ ਹੈ ਵੀ ਦੇਖੋ ਤੁਸੀਂ ਸ਼ਬਦ ਬਣਾਓ ਕਿ ਆਪਾਂ ਪਿੱਛੇ ਕਿਹੜਾ ਲੈਟਰ ਬਣਾਈਏ ਕਿ ਆਪਣਾ ਸ਼ਬਦ ਬਣੇ। ਦੇਖੋ ਦੂ, ਦੁਰ, ਕੁ, ਸੂਟ, ਬੂਟ, ਸੁ, ਨੂੰ, ਬੂ। ਆਪਾਂ ਸ਼ਬਦ ਬਣਾਉਣੇ। ਦੁ, ਰ, ਦੂਰ, ਕੁ, ਲ, ਕੂਲ, ਸੁ, ਟ, ਸੂਟ, ਬੁ, ਟ, ਬੂਟ, ਸੁ, ਰ, ਜ, ਸੂਰਜ, ਨੂਰ, ਬੂਲ। ਇਸ ਤਰ੍ਹਾਂ ਆਪਾਂ ਬੱਚਿਆਂ ਨੂੰ ਦੁਲੈਂਕੜ ਦੀ ਮਾਤਰਾ ਵਾਲੇ ਸ਼ਬਦ ਕਰਵਾਉਣੇ ਹਨ। ਆਲੂ, ਮੂਲੀ, ਆਲੂ, ਮੂਲੀ, ਚੂਰਨ, ਸਕੂਟਰ, ਸੂਚਨਾ, ਤੂਫਾਨ, ਊਠ, ਚੂਹਾ, ਦੂਰ, ਕੁੱਲ, ਸੂਟ, ਬੂਟ, ਸੂਰਜ, ਨੂਰ, ਬੁੱਲ, ਆਲੂ, ਮੂਲੀ, ਚੂਰਨ, ਸਕੂਟਰ, ਸੂਚਨਾ, ਤੂਫਾਨ, ਊਠ, ਚੂਹਾ। ਹੋਰ ਵੀ ਬਹੁਤ ਸਾਰੇ ਔਂਕੜ ਦੀ, ਦੁਲੈਂਕੜ ਦੀ ਮਾਤਰਾ ਵਾਲੇ ਆਪਾਂ ਸ਼ਬਦ ਲਿਖ ਸਕਦੇ ਹਾਂ। ਤਾਂ ਪਲੀਜ਼ ਅੱਜ ਵਾਲੀ ਵੀਡੀਓ ਸੀ ਆਪਣੀ ਔਂਕੜ ਦੀ ਮਾਤਰਾ ਵਾਲੇ ਸ਼ਬਦ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਪਲੀਜ਼ ਜ਼ਰੂਰ।